ਜਿਹੜੀਆਂ ਸਮੇਂ ਦੀਆਂ ਹਾਕਮ ਸਰਕਾਰਾਂ ਨੇ, ਉਹਨਾਂ ਨੂੰ ਇਹ ਲੱਗਦਾ ਹੁੰਦਾ ਹੈ ਵੀ ਜੋ ਅਸੀਂ ਫੈਸਲਾ ਕਰਤਾ, ਵੀ ਇਹ ਜੋ ਫੈਸਲਾ ਠੀਕ ਹੈ। ਇਹਦੇ ਨਾਲ ਹੀ ਅਗਲੀ ਗੱਲ, ਜਿਹੜੇ ਪਿੰਡਾਂ ਦੇ ਵਿੱਚੋਂ ਉਹ ਸੱਤਾਧਾਰੀ ਪਾਰਟੀ ਨਾਲ ਜੁੜੇ ਹੁੰਦੇ ਲੋਕ ਨੇ, ਪੰਚ ਸਰਪੰਚ ਨੇ, ਉਹਨਾਂ ਨੂੰ ਵੀ ਸ਼ਾਇਦ ਲੱਗਦਾ ਵੀ ਸਾਡਾ ਚੁੱਪ ਕਰੇ ਤੋਂ ਸਰ ਜੂਗਾ। ਪਰ ਮਿੱਤਰੋ, ਪਹਿਲਾਂ ਵੀ ਬਹੁਤ ਬੁਲਾਰਿਆਂ ਨੇ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਨੇ। ਜਦੋਂ ਲੋਕ ਸੰਘਰਸ਼ਾਂ ਦੇ ਰਾਹ ਪੈ ਜਾਣ ਤਾਂ ਫਿਰ ਲਾਜ਼ਮੀ ਹੈ ਸਮੇਂ ਦੇ ਹਾਕਮਾਂ ਨੂੰ, ਭਾਜਿਆਂ ਨੂੰ ਫਿਰ ਥਾਂ ਨਹੀਂ ਆਉਂਦੀ, ਕਿਉਂਕਿ ਹੁੰਦਾ ਤਾਂ ਇਹ ਹੈ ਕਿ ਲੋਕਾਂ ਨੂੰ ਦੂਰ ਨਾ ਜਾਣਾ ਪਵੇ, ਉਹਨਾਂ ਦਾ ਟਾਈਮ ਵੇਸਟ ਨਾ ਹੋਵੇ, ਉਹਨਾਂ ਦਾ ਸਮਾਂ ਬਰਬਾਦ ਨਾ ਹੋਵੇ, ਪੈਸਾ ਖਰਚ ਨਾ ਹੋਵੇ, ਵੀ ਉਹਨਾਂ ਨੂੰ ਜਿਹੜੀਆਂ ਬਣਦੀਆਂ ਸਹੂਲਤਾਂ ਨੇ, ਜਿਹੜੇ ਨੇੜੇ ਦੇ ਦਫ਼ਤਰ ਨੇ, ਉਹਨਾਂ ਨੂੰ ਮਿਲਣੀਆਂ ਚਾਹੀਦੀਆਂ ਨੇ, ਤੇ ਜੇ ਦਫ਼ਤਰ ਦੂਰ ਨੇ ਤਾਂ ਨੇੜੇ ਹੋਣੇ ਚਾਹੀਦੇ ਨੇ। ਤੇ ਨਾਲ ਹੀ ਭਗਵੰਤ ਮਾਨ ਸਰਕਾਰ ਇਹ ਕਹਿ ਰਹੀ ਹੈ ਕਿ ਸਰਕਾਰ ਤੁਹਾਡੇ ਦੁਆਰ, ਵੀ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ। ਪਰ ਦੂਜੇ ਪਾਸੇ ਆਪਾਂ ਦੇਖ ਰਹੇ ਹਾਂ ਕਿ ਸਰਮਾਏਦਾਰਾਂ ਨੂੰ ਖੁਸ਼ ਰੱਖਣ ਵਾਸਤੇ, ਸਰਮਾਏਦਾਰਾਂ ਲਈ ਖੁੱਲ੍ਹੀਆਂ ਰਿਆਇਤਾਂ ਦੇਣ ਵਾਸਤੇ ਜਿਹੜੇ ਸਾਡੇ ਕੁਝ ਅਦਾਰੇ ਨੇ, ਉਹਨੂੰ ਬੰਦ ਕੀਤਾ ਹੋਇਆ, ਕੁਝ ਨੂੰ ਬੰਦ ਕਰਨ ਜਾ ਰਹੇ ਨੇ, ਔਰ ਜਿਹੜੇ ਮਾੜੇ ਮੋਟੇ ਰਹਿ ਗਏ ਉਹਨਾਂ ਨੂੰ ਦੂਜੇ ਦਫ਼ਤਰਾਂ 'ਚ ਤਬਦੀਲ ਕਰ ਰਹੇ ਨੇ। ਔਰ ਅਗਲੀ ਗੱਲ, ਜਿਹੜੇ ਸਾਡੇ ਆਮ ਲੋਕ ਨੇ, ਉਹਨਾਂ ਦੇ ਵਿਚਾਰਿਆਂ ਦੇ ਸਮਝ 'ਚ ਬਾਅਦ 'ਚ ਆਉਂਦੀ ਹੈ, ਕਿਉਂਕਿ ਪਹਿਲਾਂ ਪਿੰਡਾਂ ਦੇ ਨੇੜੇ ਤੇੜੇ
SBI, sorry, PNB ਤੇ OBC bank ਦਾ ਰਲੇਵਾਂ ਕੀਤਾ, ਉਹਦੇ ਵੀ ਇਕੱਠੀ ਕਰਕੇ ਅੱਜ ਵੱਡੀਆਂ ਭੀੜਾਂ ਇਕੱਠੀਆਂ ਹੁੰਦੀਆਂ ਨੇ। ਉੱਥੇ ਲੋਕ ਖੱਜਲ ਖੁਆਰ ਹੁੰਦੇ ਨੇ, ਭਾਵੇਂ ਪੈਨਸ਼ਨ ਉਹ ਲੈਣੀ ਹੋਵੇ, ਭਾਵੇਂ ਕਿਸੇ ਨੇ ਖਾਤਾ ਖੁਲ੍ਹਾਉਣਾ ਹੋਵੇ। ਇਸ ਤੋਂ ਇਲਾਵਾ ਹੁਣ ਜਦੋਂ ਸਾਡਾ BDPO ਦਫ਼ਤਰ ਇੱਥੋਂ ਤੋੜਿਆ ਜਾਊਗਾ, ਇੱਥੋਂ ਤੋੜ ਕੇ ਇਹਨੂੰ ਮਾਨਸਾ ਲੈ ਕੇ ਜਾਊਗਾ। ਸਾਡੇ ਮਨਰੇਗਾ ਮਜ਼ਦੂਰ ਹੋਣ, ਹੋਰ ਲੋਕ ਹੋਣ, ਕਿਸਾਨ ਹੋਣ, ਜਿੰਨੇ ਵੀ ਸਾਥੀ ਲੋਕ ਹੋਣ, ਉਹਨਾਂ ਨੂੰ ਉੱਥੇ ਜਾਣਾ ਪਊਗਾ, ਜਿਹਦੇ ਤੇ ਉੱਥੇ ਉਹਨਾਂ ਦੀ ਖੱਜਲ ਖੁਆਰੀ ਵਧੂਗੀ। ਇਹਨਾਂ ਨੂੰ ਤੋੜਨੋਂ ਬਚਾਉਣ ਦੇ ਲਈ ਅਸੀਂ ਇੱਥੇ ਇਕੱਠੇ ਹੋਏ ਹਾਂ ਤੇ ਭੈਣ ਜੀ ਖੜੇ ਹੋ ਗਏ ਤੇ ਅਸੀਂ ਟੈਕਨੀਕਲ ਸਰਵਿਸ ਯੂਨੀਅਨ ਦੇ ਵੱਲੋਂ ਤੇ ਸਾਡੇ ਨਾਲ ਸਾਡੇ ਪਾਵਰ ਐਂਡ ਟਰਾਂਸਕੋ ਠੇਕਾ ਕਾਮੇ ਵੀ ਵਿੱਚ ਅੱਜ ਦੇ ਸੰਘਰਸ਼ ਵਿੱਚ ਸ਼ਾਮਲ ਹੋਏ ਨੇ। ਅਸੀਂ ਵੀ ਇਹਨਾਂ ਸਰਕਾਰ ਦੀਆਂ ਨੀਤੀਆਂ ਤੋਂ ਪੀੜਤ ਹਾਂ। ਅਸੀਂ ਵੀ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਹਰ ਵਕਤ ਜਿੰਨਾ ਹੋਊਗਾ ਸੰਘਰਸ਼ ਦੇ ਵਿੱਚ ਯੋਗਦਾਨ ਪਾਵਾਂਗੇ। ਇੰਨਾ ਕਹਿੰਦਾ ਹੋਇਆ ਮੈਂ ਸਾਰੇ ਲੋਕਾਂ ਨੂੰ ਧੰਨਵਾਦ ਕਰਦਾ। ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਹਾਂ ਜੀ, ਬਹੁਤ ਵਧੀਆ ਵੀਰ ਦੇ ਵਿਚਾਰ ਸੀ। ਅਗਲੇ ਬੁਲਾਰੇ ਨੇ ਚਰਨਜੀਤ ਸਿੰਘ, ਸਰਪੰਚ, ਸਾਬਕਾ ਸਰਪੰਚ ਮਾਖਾ ਚਹਿਲਾਂ।
ਤਾਂ ਕੱਲੇ ਨਰੇਗਾ ਵਾਲਿਆਂ ਤੇ ਪ੍ਰਭਾਵ ਨਹੀਂ ਪੈਣਾ। ਨਰੇਗਾ ਵਾਲੇ ਦੇ ਨਾਲ ਆਂਗਣਵਾੜੀ ਸੈਂਟਰ ਵੀ ਨੇ, ਇੱਥੇ ਦਫ਼ਤਰ ਹੈ। ਆ ਵੀ ਇਹਨਾਂ ਦੇ ਸੈਂਟਰਾਂ ਦਾ ਦਫ਼ਤਰ ਹੈ। ਬਾਕੀ ਦੋ ਕੁ ਹੋਰ ਨੇ, ਚਾਰ ਪੰਜ ਦਫ਼ਤਰ ਨੇ ਜੀ। ਜੇ
ਫਿਰ ਉਹਦੇ ਮਾਪਿਆਂ ਨੂੰ ਪੁੱਛੇ ਲੋੜੀਂਦਾ ਵੀ ਕੁੜੀ ਘਰੇ ਕਿਉਂ ਨਹੀਂ ਆਈ, ਕਿੱਥੇ ਵਗ ਗਈ ਹੈ। ਉਹਦੀ ਭਰਾਵੋ ਜਿਹੜੀ ਦੇਖ ਰੇਖ ਹੈ, ਇੱਥੋਂ ਦੀ ਪੁਲਿਸ ਨੇ ਕਰਨੀ ਹੁੰਦੀ ਹੈ। ਤੇ ਜੇਕਰ 25 ਤਰੀਕ ਤੋਂ ਪਹਿਲਾਂ ਉਹ ਕੁੜੀ ਨਾ ਧਿਆਈ ਤਾਂ ਐਵੇਂ ਤੋਂ ਆਪਾਂ ਜੋਗੇ ਥਾਣੇ ਦਾ ਘਿਰਾਓ ਕਰਨਾ। ਜੋਗੇ ਥਾਣੇ ਕੋਲੇ ਬਹੁਤਾ ਚਿਰ ਨਹੀਂ ਬਹਿੰਦੇ। ਉਸ ਤੋਂ ਬਾਅਦ ਮੀਟਿੰਗ ਕਰਕੇ 1 ਵਜੇ ਦੇ ਨਾਲ ਗਾਹਾਂ ਵਾਲਾ ਜਿਹੜਾ ਪੜਾਅ ਆ, ਉਹ ਕਿੱਧਰ ਨੂੰ ਜਾਣਾ, ਆਪਾਂ ਮੌਕੇ ਤੇ ਆਪਣੀ ਮੀਟਿੰਗ ਕਰਕੇ ਆਗੂ ਨੂੰ ਦੱਸਾਂਗੇ। ਇੰਨੀਆਂ ਗੱਲਾਂ ਦੇ ਨਾਲ ਮੈਂ ਸਾਰਾ ਧੰਨਵਾਦ ਕਰਦਾਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਨੇੜੇ ਦੇ ਸ਼ਹਿਰਾਂ 'ਚ ਸ਼ਿਫਟ ਕਰਤੇ। ਉਦੋਂ ਵੀ ਜਥੇਬੰਦੀਆਂ ਨੇ ਸੰਘਰਸ਼ ਕੀਤੇ, ਪਰ ਲੋਕਾਂ ਨੂੰ ਲੱਗਿਆ ਵੀ ਸ਼ਾਇਦ ਇਹਨਾਂ ਨਾਲ ਜ਼ਿਆਦਾ ਆਪਣਾ ਤਾਲੁਕ ਨਹੀਂ। ਪਰ ਅੱਜ ਸਾਰਾ ਕੁਝ ਸੇਵਾ ਕੇਂਦਰਾਂ ਨਾਲ ਹੀ ਜੋੜਤਾ। ਕਿਸੇ ਨੇ ਕੋਈ ਸਰਟੀਫਿਕੇਟ ਬਣਾਉਣਾ ਹੈ, ਆਧਾਰ ਕਾਰਡ ਤੇ ਨਾਂ ਗਲਤ ਹੈ।
ਪੰਜਾਬ ਸਰਕਾਰ ਮੁਰਦਾਬਾਦ! ਵੀਡੀਓ ਬਲਾਕ ਬਹਾਲ ਕਰੋ! ਬਹਾਲ ਕਰੋ, ਬਹਾਲ ਕਰੋ! ਵੀਡੀਓ ਬਲਾਕ ਬਹਾਲ ਕਰੋ! ਬਹਾਲ ਕਰੋ, ਬਹਾਲ ਕਰੋ! ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਮਐਲਏ ਵਿਜੇ ਸਿੰਗਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਮਐਲਏ ਵਿਜੇ ਸਿੰਗਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਭਿੱਖੀ ਬਲਾਕ ਨੂੰ ਬਚਾਉਣ ਵਾਸਤੇ ਸੰਘਰਸ਼ ਕਮੇਟੀ ਦੇ ਸੱਦੇ ਤੇ ਅੱਜ 36ਵੇਂ ਦਿਨ ਸਾਡਾ ਮੋਰਚਾ ਜਿਹੜਾ ਉਹ
ਹਾਂਜੀ ਹਾਂ।
ਆ ਜਿਹੜਾ ਬੁਲਾਰਾ ਰਹਿੰਦਾ ਆਪਣਾ।
ਹਾਂਜੀ, ਰਾਮਫਲ ਸਿੰਘ।
ਵੀ ਡੀਸੀ ਨਾਲ ਮੀਟਿੰਗ ਕਰਾਵਾਂਗੇ, ਵੀ ਬੀਡੀਓ ਬਲਾਕ ਇੱਥੇ ਰਹੂਗਾ, ਵੀ ਅਜਿਹੀ ਕੋਈ ਗੱਲ ਨਹੀਂ। ਅਸੀਂ ਲਿਖਤੀ ਵੀ ਦੇਤਾ ਆਪਣੀ ਕਮੇਟੀ ਨੇ। ਆਹ ਜਿਹੜਾ ਬੀਡੀਓ ਬਲਾਕ ਦਾ ਗੇਟ ਹੈ, ਜਿਹੜੇ ਮੁਲਾਜ਼ਮ ਅੰਦਰ
ਥਾਂ ਨਹੀਂ ਮਿਲਦੀ, ਬਹੁਤ ਭੀੜ ਹੁੰਦੀ ਹੈ। ਤਾਂ ਇਸ ਲਈ ਮੈਂ ਮਾਨ ਸਰਕਾਰ ਨੂੰ ਕਹਿਣਾ ਚਾਹੁੰਦਾ ਹਾਂ ਵੀ ਤੂੰ ਵਾਅਦੇ ਤੇ ਖਰਾ ਉਤਰ, ਸਰਕਾਰ ਤੁਹਾਡੇ ਦੁਆਰ।
ਆਪਾਂ ਸਟੇਜ ਸੜਕ ਤੇ ਲਾਉਣੀ ਹੈ।
ਠੇਕੇ ਤੇ ਕਿਰਾਏਦਾਰ ਵਾਲੀਆਂ ਹੋਣ।
ਤੇ ਬੈਠੀਆਂ ਜਥੇਬੰਦੀਆਂ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਤੇ ਹੋਰ ਜਥੇਬੰਦੀਆਂ ਜਿਹੜੇ ਲਗਾਤਾਰ ਧਰਨੇ ਤੇ ਬੈਠੇ ਨੇ। ਮੈਨੂੰ ਆਪਣੇ ਪ੍ਰਧਾਨ ਜੀ ਦਾ ਫੋਨ ਆਇਆ ਸੀ ਕਿ ਪਹਿਲਾਂ ਵੀ ਇੱਕ ਦੋ ਵਾਰੀ ਅਫਸਰ ਵਿਸ਼ਵਾਸ ਦੇ ਕੇ, ਪਰ ਉਹ ਗੱਲ ਸਿਰੇ ਨਹੀਂ ਚੜ੍ਹੀ। ਚਲੋ, ਮੈਂ ਤੁਹਾਨੂੰ ਵਿਸ਼ਵਾਸ ਦਿੰਦਾ ਕਿ ਇੱਕ ਦੋ ਦਿਨਾਂ ਵਿੱਚ ਹੀ ਆਪਣੀ ਜਿਹੜੀ ਹੈਗੀ ਤੁਹਾਡੀ ਸਿਵਲ ਪ੍ਰਸ਼ਾਸਨ ਨਾਲ ਮੀਟਿੰਗ ਕਰਾ ਕੇ ਤੇ ਮਸਲਾ ਆਪਾਂ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਤੇ ਕੋਈ ਹੋਰ ਹੈਗੀ ਗੱਲਬਾਤ ਤਾਂ ਤੁਸੀਂ ਸਾਨੂੰ ਧਿਆਨ 'ਚ ਲਿਆ ਸਕਦੇ ਹੋ, ਪਰ ਇਹ ਜਿਹੜਾ ਇਹਦਾ ਹੈਗਾ ਆਪਣਾ ਬਲਾਕ ਵਾਲਾ, ਇਹ ਅਸੀਂ ਜਾ ਕੇ ਸਿਵਲ ਪ੍ਰਸ਼ਾਸਨ ਨਾਲ ਗੱਲ ਕਰਕੇ ਤੁਹਾਡੀ ਬਹੁਤ ਜਲਦੀ ਮੀਟਿੰਗ ਕਰਾਵਾਂਗੇ। ਧੰਨਵਾਦ ਜੀ।
ਕਿਸੇ ਨੇ ਨਹੀਂ ਉੱਠਣਾ, ਐਵੇਂ ਜੋਕਰ ਬਹਿ ਜਾਓ। ਤੇ ਮਗਰਲਾ ਇੱਕ ਬੁਲਾਰਾ ਰਹਿ ਗਿਆ, ਉਸ ਤੋਂ ਬਾਅਦ ਸੈਕਟਰੀ ਆ ਜਿਹੜਾ ਤੁਹਾਨੂੰ ਨਾਅਰੇ ਲਾ ਕੇ ਸਮਾਪਤੀ ਕਰੂਗਾ ਤੇ ਐਲਾਨ ਕਰਨਗੇ ਗਾਹਾਂ ਕੀ ਕਰਨਾ, ਕਿਉਂਕਿ ਐਲਾਨ ਮੈਂ ਉਹ ਰੱਖ ਗਿਆ, ਇਸ ਕਰਕੇ ਕਮੇਟੀ ਫੈਸਲਾ ਕਰੂਗੀ। ਸਾਰੇ ਬੈਠੋ, ਕੇਰਾਂ ਆਪਾਂ ਭਰੋਸਾ ਕਰਦੇ ਹਾਂ ਤੇ ਉਦੋਂ ਘਰੋਂ ਛੱਡਾਂਗੇ ਜਦੋਂ ਲਾਸਟ ਬੁਲਾਰਾ ਬੋਲ ਹਟਿਆ। ਕਿਸੇ ਨੇ ਨਹੀਂ ਹੱਲਣਾ, ਬਹਿ ਜਾਓ। ਤੇ ਭਰੋਸਾ ਆਪਾਂ ਡੀਐਸਪੀ ਸਾਹਿਬ ਦੇ ਕੇ, ਧੰਨਵਾਦ ਜੀ ਤੁਹਾਡਾ। ਤੇ ਆਪਾਂ 5-7 ਮਿੰਟ ਜਿਹੜਾ ਇੱਕ ਬੁਲਾਰਾ ਰਹਿ ਗਿਆ ਤੇ ਮਗਰੋਂ ਇੱਕ ਐਲਾਨ ਕਰਨਾ ਕਮੇਟੀ ਵਾਲੇ ਬੰਦੇ ਨੇ ਅਗਲੇ ਪ੍ਰੋਗਰਾਮ ਦਾ, ਫਿਰ ਆਪਾਂ ਸਮਾਪਤੀ ਕਰਾਂਗੇ। ਧੰਨਵਾਦ ਜੀ, ਨਾਅਰੇ ਲਾ ਦਿਓ ਜੀ।
ਹਾਂਜੀ, ਰਾਮਫਲ ਸਿੰਘ ਪ੍ਰਧਾਨ।
ਪੰਜਾਬ ਸਰਕਾਰ, ਬੀਡੀਓ ਬਲਾਕ ਬਹਾਲ ਕਰੋ, ਬੀਡੀਓ ਬਲਾਕ ਬਹਾਲ ਕਰੋ। ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਐਮਐਲਏ ਵਿਜੇ ਸਿੰਗਲਾ ਮੁਰਦਾਬਾਦ, ਐਮਐਲਏ ਵਿਜੇ ਸਿੰਗਲਾ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਬੀਡੀਓ ਬਲਾਕ ਬਹਾਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਅੱਜ 36ਵਾਂ ਦਿਨ ਹੈ ਧਰਨੇ ਦਾ, ਦਿਓ ਜਾਣਕਾਰੀ ਜੀ।
ਅੱਜ ਜਿਹੜਾ ਬੀਡੀਓ ਬਲਾਕ ਬਚਾਓ ਸੰਘਰਸ਼ ਕਮੇਟੀ ਬਣੀ ਹੈ, ਉਹਨਾਂ ਨੇ 36ਵੇਂ ਦਿਨ ਦੇ ਵਿੱਚ ਧਰਨਾ ਲਾ ਕੇ ਜਿਹੜੇ ਅੰਦਰ ਮੁਲਾਜ਼ਮ ਕੰਮ ਕਰਦੇ ਹੈ, ਉਹਨਾਂ ਦਾ ਗੇਟ ਬੰਦ ਕੀਤਾ। ਲਗਾਤਾਰ ਜਿਹੜੀ ਬਰਨਾਲਾ ਰੋਡ ਹੈ, ਭਿੱਖੀ ਤੋਂ ਜਾਂਦੀ ਹੈ, ਉਸ ਨੂੰ ਜਾਮ ਕਰਕੇ ਰੱਖਿਆ। ਉਸ ਤੋਂ ਬਾਅਦ ਡੀਐਸਪੀ ਪ੍ਰਿਤਪਾਲ ਸਿੰਘ ਆਏ, ਉਹਨਾਂ ਨੇ ਭਰੋਸਾ ਦਿੱਤਾ ਵੀ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਛੇਤੀ ਤੁਹਾਡਾ ਜਿਹੜਾ ਡੀਸੀ ਨਾਲ ਮੀਟਿੰਗ ਕਰਾ ਕੇ ਮਸਲਾ ਹੱਲ ਕਰਾਵਾਂਗੇ। ਤੇ ਪਹਿਲਾਂ ਡੀਐਸਪੀ ਸਾਹਿਬ ਨੇ ਕਿਹਾ ਵੀ ਤੁਹਾਡਾ ਮਸਲਾ ਹੱਲ ਕਰਾਵਾਂਗੇ, ਪਰ ਉਸ ਤੋਂ ਬਾਅਦ ਕਮੇਟੀ ਨੇ ਫੈਸਲਾ ਕਰਕੇ ਫੈਸਲਾ ਕਰ ਲਿਆ ਵੀ ਆਉਣ ਵਾਲੀ ਜਿਹੜਾ ਅਗਲਾ ਸੋਮਵਾਰ ਹੈ, ਮੰਨ ਕੇ ਅੱਜ ਦੇ ਦਿਨ ਵਾਲਾ, ਉਹ ਇਕੱਠੇ ਹੋ ਕੇ ਸਾਰੀਆਂ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਜਿਹੜਾ ਵਿਜੇ ਸਿੰਗਲਾ ਗਾ ਉਹਦੇ ਘਰ ਦਾ ਘਿਰਾਓ ਕੀਤਾ ਜਾਊਗਾ, ਕਿਉਂਕਿ ਅਸਲੀ ਦੋਸ਼ੀ ਹੈ ਜਿਹੜਾ ਵਿਜੇ ਸਿੰਗਲਾ ਗਾ। ਜਦੋਂ ਸਰਕਾਰ ਨੇ ਇਹ ਪਹੁੰਚ ਲਿਆਂਦੀ ਵੀ ਬੀਡੀਓ ਬਲਾਕ ਛੋਟੇ, ਜਿਹੜੇ ਛੋਟੇ ਬਲਾਕ ਆ ਤੋੜ ਕੇ ਉਹਨਾਂ ਨੂੰ ਇਕੱਠੇ ਕਰ ਦਿਓ, ਤਾਂ ਸਾਰਿਆਂ ਨਾਲੋਂ ਪਹਿਲਾਂ ਜਿਹੜਾ ਥੁੱਕ ਸਿੱਟਿਆ ਸਾਡੇ ਐਮਐਲਏ ਨੇ ਸਿੱਟਿਆ ਤੇ ਇਹਨੇ ਜਰਕਤ ਨੇ ਸਾਈਨ ਕਰਤੇ ਹੈ ਵੀ ਜਿਹੜੀਆਂ ਪੰਜ ਬਲਾਕਾਂ ਨੇ ਮਾਨਸਾ ਜ਼ਿਲ੍ਹੇ ਦੇ ਵਿੱਚ, ਉਹ ਚਾਰ ਬਲਾਕਾਂ ਵੀ ਸਰ ਜਾਣਗੀਆਂ। ਭਿੱਖੀ ਬਲਾਕ ਤੋੜਨ ਦਾ ਫੈਸਲਾ ਜਿਹਨੇ ਕਰਿਆ, ਜਿਹੜਾ ਮੁੱਖ ਦੋਸ਼ੀ ਹੈ, ਉਹਦੇ ਬਾਹਰ ਗਏ ਅਸੀਂ ਅਗਲੇ ਸੋਮਵਾਰ ਨੂੰ ਵੱਡਾ ਇਕੱਠ ਕਰਕੇ ਜਾਵਾਂਗੇ। ਤੇ ਨਹੀਂ ਤਾਂ ਜਿਵੇਂ ਸਾਈਨ ਕਰੇ ਹੈ ਉਵੇਂ ਫੈਕਸ ਕਰਕੇ ਕਹੇ ਵੀ ਲੋਕ ਵਿਰੋਧ ਕਰਦੇ ਆ, ਲੋਕਾਂ ਨੂੰ ਬਾਟ ਵਾਲੀ ਪੈ ਜੂਗੀ। ਤੇ ਸਰਕਾਰ ਤਾਂ ਗੱਲਾਂ ਕਰਦੀ ਸੀ ਵੀ ਸੱਥਾਂ ਦੇ ਵਿੱਚ ਆ ਕੇ ਸਰਕਾਰੀ ਮੁਲਾਜ਼ਮ ਕੰਮ ਕਰਨਗੇ, ਤੁਹਾਡੇ ਘਰਾਂ ਦੇ ਵਿੱਚ ਟੱਲੀ ਖੜਕਿਆ ਕਰੂਗੀ, ਤੁਹਾਡੀਆਂ ਰਜਿਸਟਰੀਆਂ, ਤੁਹਾਡੇ ਜਿਹੜੇ ਨਿੱਕੇ ਮੋਟੇ ਕੰਮ ਹੈ ਨਰੇਗਾ ਵਰਗੇ, ਉਹ ਸਾਰੇ ਕਾਗਜ਼ ਪੱਤਰ ਘਰੇ ਤਿਆਰ ਹੋਣਗੇ। ਪਰ ਉਹਦੇ ਉਲਟ ਹੈ, 50-50 ਕਿਲੋਮੀਟਰ ਦੂਰ ਲੋਕਾਂ ਨੂੰ ਖੱਜਲ ਹੋਣਾ ਪਊਗਾ, ਭੀੜ ਦਾ ਸਾਹਮਣਾ ਕਰਨਾ ਪਊ ਲੋਕਾਂ ਨੂੰ, ਕਿਉਂਕਿ ਜਿਹੜੇ ਲਗਾਤਾਰ ਪਿਛਲੇ ਚੱਲਦੇ ਆ ਬਲਾਕ, ਉਹਨਾਂ ਨੂੰ ਬਹਾਲ ਕਰਾਉਣ ਦੇ ਵਾਸਤੇ ਇਹ ਕਮੇਟੀ ਦੇ ਸੱਦੇ ਦੇ ਉੱਤੇ ਲਗਾਤਾਰ ਸੰਘਰਸ਼ ਕਰਦੇ ਰਹਾਂਗੇ, ਚਾਹੇ ਉਹਦੀ ਕਿੰਨੀਆਂ ਵੀ ਕੁਰਬਾਨੀਆਂ ਕਰਨੀਆਂ ਪੈ ਜਾਣ। ਆਹ ਲੋਕਾਂ ਨੇ ਫੈਸਲਾ ਕਰ ਲਿਆ ਤੇ ਸਰਕਾਰ ਫੈਸਲਾ ਕਰ ਲੇ, ਜਾਂ ਲੋਕਾਂ ਦਾ ਗੁੱਸਾ ਸਾਂਭਣ ਦੇ ਵਾਸਤੇ, ਗੁੱਸਾ ਠੰਡਾ ਕਰਨ ਦੇ ਵਾਸਤੇ ਛੇਤੀ ਤੋਂ ਛੇਤੀ ਇਹ ਫੈਸਲਾ ਲੈ ਕੇ ਜਿਹੜਾ ਬਲਾਕ ਹੈ ਬਹਾਲ ਕੀਤਾ ਜਾਵੇ।
ਹਾਂਜੀ, ਅੱਜ ਤੁਸੀਂ ਬੀਡੀਓ ਦਫ਼ਤਰ ਭਿੱਖੀ ਪਹੁੰਚੇ ਹੋ, ਧਰਨੇ ਦਾ 36ਵਾਂ ਦਿਨ ਹੈ, ਦਿਓ ਜਾਣਕਾਰੀ।
ਇਹ ਭਿੱਖੀ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਜਿਹੜਾ ਭਿੱਖੀ ਬਲਾਕ ਹੈ, ਇਹਨੂੰ ਖਤਮ ਕਰਕੇ ਮਾਨਸਾ ਲਿਜਾਇਆ ਜਾ ਰਿਹਾ ਹੈ, ਇਹਨੂੰ ਰੋਕਣ ਲਈ ਹਲਕੇ ਦੇ ਲੋਕ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਪਿਛਲੇ 35 ਦਿਨਾਂ ਤੋਂ ਲੜ ਰਹੀਆਂ। ਇੱਕ ਵਾਰ ਐਸਡੀਐਮ ਨੇ ਭਰੋਸਾ ਵੀ ਦਿੱਤਾ, ਪਰ ਸਰਕਾਰ ਦੀ ਜੇ ਕਹਿ ਦਈਏ ਵੀ ਚੁੱਪ ਗੜੁੱਪੀ ਹੈ ਤਾਂ ਕਿਸੇ ਹੋਰ ਪਾਸੇ ਇਸ਼ਾਰਾ ਕਰਦੀ ਹੈ। ਤਾਂ ਅੱਜ ਫੇਰ ਜਥੇਬੰਦੀਆਂ ਵੱਲੋਂ 36ਵੇਂ ਦਿਨ ਧਰਨਾ ਦਿੱਤਾ ਗਿਆ। ਬੀਡੀਓ ਬਲਾਕ ਦੇ ਗੇਟ ਅੱਗੇ ਸਾਰੇ ਮੁਲਾਜ਼ਮ ਅੰਦਰ ਹੈ ਤੇ ਗੇਟ ਤੇ ਧਰਨਾ ਦਿੱਤਾ ਹੋਇਆ ਹੈ। ਤੇ ਸਮੁੱਚੇ ਭਿੱਖੀ ਬਲਾਕ ਦੇ ਲੋਕਾਂ ਦੀ ਮੰਗ ਹੈ ਕਿ ਭਿੱਖੀ ਬਲਾਕ ਨੂੰ ਖਤਮ ਨਾ ਕੀਤਾ ਜਾਵੇ, ਕਿਉਂਕਿ ਇਹਦੇ ਖਤਮ ਹੋਣ ਦੇ ਨਾਲ ਜਿਹੜੇ ਹਲਕੇ ਦੇ ਲੋਕ ਹੈ, ਉਹਨਾਂ ਨੂੰ ਮਾਨਸਾ ਜਾਣਾ ਪਊਗਾ, ਉਹਨਾਂ ਦਾ ਟਾਈਮ ਖਰਾਬ ਹੋਊਗਾ ਤੇ ਜਿਹੜੇ ਮੁਲਾਜ਼ਮ ਹੈ ਉੱਥੇ ਮੁਲਾਜ਼ਮਾਂ ਕੋਲੇ ਕੰਮ ਵੱਧ ਹੋਊਗਾ ਤੇ ਲੋਕ ਹੈਰਾਨ ਹੋਣਗੇ। ਪਰ ਪੰਜਾਬ ਸਰਕਾਰ ਅਜੇ ਤੱਕ ਕਹਿ ਲਈਏ ਵੀ ਲੋਕਾਂ ਦੀ ਇਸ ਮੰਗ ਨੂੰ ਅਣਗੌਲਿਆ ਕਰ ਰਹੀ ਹੈ। ਪਰ ਇਤਿਹਾਸ ਗਵਾਹ ਹੈ ਵੀ ਜਦੋਂ ਵੀ ਲੋਕ ਲੜਦੇ ਹੈ ਤਾਂ ਜਿੱਤ ਹਮੇਸ਼ਾ ਲੋਕਾਂ ਦੀ ਹੁੰਦੀ ਹੈ। ਹੁਣ ਵੀ ਜਿੱਤ ਲੋਕਾਂ ਦੀ ਹੋਣੀ ਹੈ, ਪਰ ਸਰਕਾਰ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਹੈ, ਤਾਂ ਨਹੀਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਹਲਕੇ ਦੇ ਲੋਕਾਂ ਵੱਲੋਂ ਭੀਖੀ ਬਲਾਕ ਨੂੰ ਭੀਖੀ ਦੇ ਵਿੱਚ ਰੱਖਣ ਲਈ ਇੱਕ ਵੱਡੇ ਵੱਡੇ ਸੰਘਰਸ਼ ਦਾ ਐਲਾਨ ਕੀਤਾ ਜਾਵੇ।
ਹਾਂਜੀ, ਅੱਜ ਤੁਸੀਂ ਭਿੱਖੀ ਬੀਡੀਪੀਓ ਦਫ਼ਤਰ ਧਰਨੇ 'ਚ ਪਹੁੰਚੇ ਹੋ, ਦਿਓ ਜਾਣਕਾਰੀ।
ਮੇਰਾ ਨਾਮ ਨਿੱਕਾ ਸਿੰਘ ਬਹਾਦਰਪੁਰ, ਜ਼ਿਲ੍ਹਾ ਪ੍ਰਧਾਨ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਵੱਲੋਂ ਜੋ ਅੱਜ ਇੱਥੇ ਧਰਨਾ ਚੱਲ ਰਿਹਾ ਹੈ, ਭਿੱਖੀ ਬਲਾਕ ਨੂੰ ਬਚਾਉਣ ਵਾਸਤੇ ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ ਹੈ। ਇਸ ਬਲਾਕ ਨੂੰ ਬਚਾਉਣ ਵਾਸਤੇ ਐਕਸ਼ਨ ਕਮੇਟੀ ਬਣਾਈ ਗਈ ਹੈ, ਵੱਖ-ਵੱਖ ਜਥੇਬੰਦੀਆਂ ਦੇ ਆਗੂ ਉਹਦੇ 'ਚ ਸ਼ਾਮਲ ਨੇ। ਪਰ ਮੈਂ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਵੱਲੋਂ ਇਹ ਕਹਿਣਾ ਚਾਹੂੰਗਾ ਕਿ ਸੱਤਾ ਤੋਂ ਪਹਿਲਾਂ ਮਾਨ ਸਰਕਾਰ ਇਹ ਕਹਿੰਦੀ ਹੁੰਦੀ ਸੀ ਕਿ ਬਦਲਾਅ ਲਿਆਉਣਾ ਹੈ, ਸਰਕਾਰ ਸੱਥਾਂ ਤੋਂ ਚੱਲੂਗੀ, ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਹੋਊਗਾ। ਪਰ ਸੱਤਾ ਤੋਂ ਆਉਣ ਤੋਂ ਬਾਅਦ ਜਿਹੜੀਆਂ ਪਹਿਲੀਆਂ ਸਰਕਾਰਾਂ ਨੇ, ਉਹਨਾਂ ਸਰਕਾਰਾਂ ਨੂੰ ਵੀ ਇਹਨਾਂ ਨੇ ਮਾਤ ਪਾਤੀ, ਜਿਸ ਦੀ ਉਦਾਹਰਨ ਮੈਂ ਦੇ ਸਕਦਾ ਹਾਂ। ਹੋਣਾ ਤਾਂ ਇਹ ਚਾਹੀਦਾ ਸੀ, ਜਿਵੇਂ ਮਾਨ ਸਰਕਾਰ ਨੇ ਕਿਹਾ ਸੀ ਕਿ ਸਰਕਾਰ ਤੁਹਾਡੇ ਦੁਆਰ, ਵੀ ਤੁਹਾਨੂੰ ਘਰ ਬੈਠਿਆਂ ਨੂੰ, ਨੇੜੇ ਬੈਠਿਆਂ ਨੂੰ ਸਹੂਲਤਾਂ ਮਿਲਣਗੀਆਂ। ਦੂਜੇ ਪਾਸੇ ਜਿਹੜਾ ਇੱਥੋਂ ਘੱਟੋ ਘੱਟ 30-32 ਪਿੰਡਾਂ ਦਾ ਜਿਹੜਾ ਬਲਾਕ ਹੈ, ਉਹਨੂੰ ਤੋੜ ਕੇ ਮਾਨਸਾ ਦੇ ਵਿੱਚ ਮਿਲਾਇਆ ਜਾ ਰਿਹਾ ਹੈ। ਪਰ ਜੇ 30-35 ਪਿੰਡਾਂ ਦਾ ਬਲਾਕ ਹੈ, ਜਦੋਂ ਇੱਥੇ ਪੂਰੇ ਮੁਲਾਜ਼ਮ ਨਹੀਂ ਹੈਗੇ, ਇੱਥੇ ਮਤਲਬ ਆਪਣਾ ਪੰਚਾਂ ਸਰਪੰਚਾਂ ਨੂੰ, ਨਰੇਗਾ ਮਜ਼ਦੂਰਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਫਿਰ ਜੇ ਬਲਾਕ ਵੱਡਾ ਹੋ ਗਿਆ, ਮਾਨਸਾ ਚਲਿਆ ਗਿਆ, ਤਾਂ ਉਦੋਂ ਬਹੁਤ ਵੱਡੀਆਂ ਦਿੱਕਤਾਂ ਆਉਣਗੀਆਂ। ਪਰ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਵੱਲੋਂ ਅਸੀਂ ਕਹਿਣਾ ਚਾਹਾਂਗੇ, ਮਾਨ ਸਰਕਾਰ ਦਾ ਇਹ ਭੁਲੇਖਾ ਹੈ ਕਿ ਇਸ ਬਲਾਕ ਨੂੰ ਤੋੜ ਕੇ ਮਾਨਸਾ ਭੇਜ ਦਾਂਗੇ, ਇਹ ਮਨ ਚੋਂ ਕੱਢ ਦੇਣ, ਕਿਉਂਕਿ ਅੱਜ ਤੱਕ ਜਦੋਂ ਵੀ ਜਥੇਬੰਦੀਆਂ ਸੰਘਰਸ਼ ਦੇ ਮੈਦਾਨ ਦੇ ਵਿੱਚ ਆਈਆਂ ਨੇ, ਤਾਂ ਸਮੇਂ ਦੀਆਂ ਸਰਕਾਰਾਂ ਨੂੰ, ਸਮੇਂ ਦੀਆਂ ਹਕੂਮਤਾਂ ਨੂੰ ਹਮੇਸ਼ਾ ਲੋਕਾਂ ਦੇ ਅੱਗੇ ਝੁਕਣਾ ਪਿਆ। ਮੈਂ ਮਾਨ ਸਰਕਾਰ ਨੂੰ ਚੇਤਾਵਨੀ ਦਿੰਦਾ ਕਿ ਜਿਹੜਾ ਭਿੱਖੀ ਬਲਾਕ ਹੈ, ਇਹਨੂੰ ਇੱਥੇ ਹੀ ਰਹਿਣ ਦਿਓ, ਤੇ ਜੇ ਤੋੜਨ ਦੀ ਕੋਸ਼ਿਸ਼ ਕਰੋਗੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸੰਘਰਸ਼ ਹੈ ਹੋਰ ਵੀ ਤਿੱਖਾ ਕਰਾਂਗੇ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਜਵਾਨ, ਜੈ ਕਿਸਾਨ, ਜੈ ਮਜ਼ਦੂਰ।